ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਬਾਬਾ ਦੀਪ ਸਿੰਘ ਨਗਰ ਗਲੀ ਨੰਬਰ ਦੋ ਦੇ ਵਿੱਚ ਇੱਕ ਘਰ ਦੇ ਵਿੱਚ ਭੇਦ ਭਰੇ ਹਾਲਾਤਾਂ ਦੇ ਵਿੱਚ ਲੱਗੀ ਅੱਗ। ਦੱਸਿਆ ਜਾਂਦਾ ਹੈ ਕਿ ਜਿਹਦਾ ਮਕਾਨ ਮਾਲਿਕ ਘਰ ਤੋਂ ਬਾਹਰ ਸੀ ਤੇ ਸਵੇਰੇ ਉੱਠ ਕੇ ਚਾਹ ਪਾਣੀ ਪੀ ਕੇ ਤੇ ਜੋਤ ਲਗਾ ਕੇ ਗਿਆ ਸੀ, ਤੇ ਜਦੋਂ ਸ਼ਾਮ ਨੂੰ ਉਸਨੇ ਘਰ ਗੁਆਂਢੀਆਂ ਨੂੰ ਫੋਨ ਕੀਤਾ ਕਿ ਕੈਮਰੇ ਚੱਲ ਨਹੀਂ ਰਹੇ, ਤੇ ਗੁਆਂਢੀਆਂ ਨੇ ਉਹਨੂੰ ਦੱਸਿਆ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਨਾ ਕੋਈ ਗੜਬੜ ਲੱਗਦੀ ਹੈ, ਤੇ ਜਦੋਂ ਉਹਨੇ ਆ ਕੇ ਦੇਖਿਆ ਤਾਂ ਉਹਦੇ ਹੋਸ਼ ਉੱਡੇ, ਤੇ ਇਸ ਸੰਬੰਧ ਵਿੱਚ ਉਸਨੇ ਵਰਧਮਾਨ ਚੌਂਕੀ ਦੇ ਵਿੱਚ ਵੀ ਕੰਪਲੇਂਟ ਕੀਤੀ ਗਈ ਤੇ ਮੌਕੇ ਦੇ ਪੁਲਿਸ ਮੌਕੇ 'ਤੇ ਪਹੁੰਚ ਕੇ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ ਨੁਕਸਾਨ ਭਾਰੀ ਦੱਸਿਆ ਜਾ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਦੇ ਬਾਬਾ ਦੀਪ ਸਿੰਘ ਨਗਰ ਦੀਆਂ, ਜਿੱਥੇ ਇੱਕ ਘਰ ਦੇ ਵਿੱਚ ਭੇਦ ਭਰੇ ਹਾਲਾਤਾਂ ਦੇ ਵਿੱਚ ਲੱਗੀ ਅੱਗ। ਮਕਾਨ ਮਾਲਕ ਨਾਲ ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ ਇਸ ਮਾਮਲੇ ਦੇ ਬਾਬਤ, ਤੇ ਕੈਮਰੇ ਖੰਗਾਲੇ ਜਾ ਰਹੇ ਆ ਤੇ ਕਿਤੇ ਕੋਈ ਬਾਹਰੋਂ ਆ ਕੇ ਮਾੜੇ ਅਨਸਰਾਂ ਵੱਲੋਂ ਕੋਈ ਸ਼ਰਾਰਤ ਤਾਂ ਨਹੀਂ ਕੀਤੀ ਗਈ।
ਜਦੋਂ ਤੁਸੀਂ ਹਾਜੀ ਰਤਨ ਵੱਲੋਂ ਇਹ ਫਾਟਕ ਟੱਪ ਗਏ, ਫਾਟਕ ਟੱਪੇ, ਹੈਲੋ,
ਲੋਕੇਸ਼ਨ ਭੇਜ ਦਿੰਨੇ
ਆਰ ਵਾਲੀ ਤਾਂ ਜੀ ਦੋ ਤਿੰਨ ਨੰਬਰ ਹੈ ਇਹਨਾਂ ਦੀ, ਇੱਧਰਲੀ ਬੈਕ ਸਾਈਡ ਹੈ।
सुबह भैया आए नहीं थे घर देखने? सुबह भैया आए नहीं थे घर देखने?
ਆ ਦੇਖਾ, ਸਾਰੇ ਬਲਾਸਟ ਹੋ ਕੇ ਡਿੱਗੇ ਆ ਸਮਾਨ ਥੱਲੇ।
ਕੋਈ ਨਾ ਯਾਰ, ਐਡਾ ਧਮਕ ਨਾ ਤੇ ਅੱਗ ਲੱਗੀ ਹੁੰਦੀ, ਧਮਕ ਨਹੀਂ ਪੈਂਦੀ ਹੁੰਦੀ।
ਪਿਘਲ ਕੇ ਜਿਹੜਾ ਸਮਾਨ ਸਮੂਨ ਰੱਖਣ ਵਾਲੇ ਨਾ ਸਾਰੇ।
लाइट लाइटें से लगता था।
ਸਾਈਡ ਦੀ।
ਮੁੰਡੇ ਪਤਾ ਕੌਣ ਸੀ? ਹਾਂ, ਪਿਘਲ ਗਏ, ਨਕਸ਼ਾ ਹੀ ਬਣ ਪਿਘਲ ਗਿਆ ਇਹਨਾਂ ਦਾ।
ਮੇਰਾ ਨਾਮ ਰਾਜਗੁਰੂ ਸ਼ਰਮਾ ਹੈ। ਮੈਂ ਐਜ਼ ਏ ਪੀਐਨਬੀ ਚ ਕਲੈਰੀਕਲ ਸਟਾਫ ਤੇ ਕੰਮ ਕਰਦਾ। ਸੁਬਾ ਉੱਠ ਕੇ ਪੰਜ ਵਜੇ ਮੈंने ਚਾਹ ਬਣਾ ਕੇ ਪੀਤੀ ਹੈ ਜੀ। ਚਾਹ ਬਣਾਉਣ ਤੋਂ ਬਾਅਦ ਪੀ ਕੇ ਮੈंने ਆਪਦਾ ਫਿਰ ਨਹਾ ਧੋ ਕੇ ਜੋਤ ਬੱਤੀ ਕਰੀ ਹੈ। ਜੋਤ ਬੱਤੀ ਕਰਕੇ ਜੀ ਮੈਂ ਸਾਢੇ ਕੁ ਛੇ ਵਜੇ ਦਾ ਟਾਈਮ ਸੀ ਸ਼ਾਇਦ, ਪਤਾ ਨਹੀਂ ਪੌਣੇ ਸੱਤ ਵਜੇ ਦਾ ਸੀ, ਮੈਂ ਧਿਆਨ ਨਹੀਂ ਮਾਰਿਆ। ਮੈਂ ਆਪਦਾ ਗੱਡੀ ਲੈ ਕੇ ਜੀ ਆਪਦੇ ਬੱਚਿਆਂ ਨੂੰ ਲੈ ਕੇ ਆਪਦੀ ਸਿਸਟਰ ਕੋਲੇ ਮਿਲਣ ਚਲਾ ਗਿਆ। ਉਹ ਮੈਂ ਕਿਹਾ ਬੱਚਿਆਂ ਨੂੰ ਚਲੋ ਵਿਰ ਵਿਰ ਕਰੀ ਜਾਂਦੇ ਸੀਗੇ, ਮੈਂ ਕਿਹਾ ਚੱਲ ਇਹਨਾਂ ਨੂੰ ਮਾੜਾ ਮੋਟਾ ਇਹਦਾ ਮਨ ਪਰਚਈਆ ਕਰਵਾ ਦਾਂਗੇ ਤੇ ਠੀਕ ਹੋ ਜਾਊਗਾ ਸਾਰਾ ਕੁਝ।
ਉਸ ਤੋਂ ਬਾਅਦ ਜੀ ਮੈਂ ਸ਼ਾਮ ਨੂੰ ਆਇਆ, ਮੇਰੇ ਬੱਚੇ ਮੈਂ ਮੰਮਾ ਕੋਲੇ ਛੱਡ ਤੇ, ਮੇਰਾ ਮਾਸੀ ਦਾ ਲੜਕਾ ਹੈ, ਮੇਰੀ ਬੂਆ ਦਾ ਲੜਕਾ ਹੈ। ਉਹ ਮੈਨੂੰ ਕਿਸੇ ਗੁਆਂਢੀ ਦਾ ਫੋਨ ਆਇਆ, ਕਹਿੰਦੇ ਯਾਰ ਤੁਹਾਡੇ ਕੈਮਰੇ ਕੁਮਰੇ ਲਮਕੀ ਜਾਂਦੇ ਆ ਕਹਿੰਦੇ। ਮੈਂ ਕਿਹਾ ਯਾਰ ਕੀ ਹੋ ਗਿਆ, ਦੇਖੀ ਮਾੜਾ ਜਿਹਾ ਕੈਮਰੇ ਚੱਲ ਨਹੀਂ ਰਹੇ ਮੇਰੇ। ਮੈਂ ਦੇਖਿਆ ਜੀ ਕੈਮਰੇ ਚੱਲ ਨਹੀਂ ਰਹੇ। ਇਹਨਾਂ ਨੇ ਮੈਨੂੰ ਮੁੰਡੇ ਨੇ ਦੱਸਿਆ, ਕਹਿੰਦਾ ਯਾਰ ਲੱਗਦਾ ਵੀ ਤੋੜਿਆ ਲੱਗਦਾ। ਮੈਂ ਜੀ ਵਰਧਮਾਨ ਚੌਂਕੀ ਦੇ ਵਿੱਚ ਫੋਨ ਕਰਿਆ, ਮੈਂ ਕਿਹਾ ਐਂ ਕਰਕੇ ਮੇਰੇ ਮੈਨੂੰ ਇਹ ਲੱਗਦਾ ਵੀ ਮੇਰੇ ਘਰੇ ਕੋਈ ਨੁਕਸਾਨ ਹੋਇਆ ਲੱਗਦਾ। ਉਸ ਤੋਂ ਬਾਅਦ ਜੀ ਅਸੀਂ, ਮੈਂ, ਮੇਰੀ ਬੂਆ ਦਾ ਲੜਕਾ, ਅਸੀਂ ਆ ਗਏ। ਆ ਕੇ ਅਸੀਂ ਦਸ ਮਿੰਟ ਖੜੇ ਰਹੇ, ਮੈਂ ਉਹਨਾਂ ਦੇ ਹੀ ਚਲਾ ਗਿਆ ਜਿਨ੍ਹਾਂ ਦੇ ਜਿਨ੍ਹਾਂ ਨੇ ਮੈਨੂੰ ਦੱਸਿਆ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਕੈਮਰੇ ਤਾਂ ਲੱਗ ਨਹੀਂ ਲਏ, ਟੁੱਟੇ ਆ ਆਪਣੇ, ਤੈਨੂੰ ਵੈਸੇ ਹੀ ਭੁਲੇਖਾ ਲੱਗ ਗਿਆ ਤੇ ਲਮਕ ਤਾਂ ਚਲੋ ਮਾੜਾ ਮੋਟਾ ਹੋ ਸਕਦਾ, ਕੋਈ ਨਟ ਲੂਜ਼ ਹੋਣਾ ਜਾਂ ਕੋਈ ਵੈਸੇ ਹੀ ਲਮਕ ਰਿਹਾ ਹੋਣਾ, ਜਾਂ ਪਹਿਲਾਂ ਤੋਂ ਵੀ ਸੀਗਾ ਥੋੜਾ ਜਿਹਾ ਇਹ। ਇਹੋ ਜੀ ਗੱਲ ਨਹੀਂ, ਕਿਸੇ ਨੇ ਭੰਨੇ ਭੁੰਨੇ ਨਹੀਂ ਉਹ, ਤੇ ਐਵੇਂ ਆਪਾਂ ਕੋਈ ਗਲਤ ਦੋਸ਼ ਨਹੀਂ ਲਗਾਉਂਦੇ। ਜਦੋਂ ਜੀ ਅਸੀਂ ਗੇਟ ਖੋਲਿਆ ਦਸ ਕੁ ਮਿੰਟਾਂ ਬਾਅਦ, ਮੈਂ ਕਿਹਾ ਲਲਿਤ ਆ ਜਾ, ਆਪਾਂ ਅੰਦਰ ਚੱਲਦੇ ਆਂ। ਇੱਥੋਂ ਸਮੈਲ ਆਉਣ ਲੱਗ ਗਈ। ਮੈਂ ਜਦੋਂ ਗੇਟ ਖੋਲਿਆ, ਮੈਂ ਨੀਚੇ ਦੇਖਿਆ ਅਚਾਨਕ, ਮੈਂ ਕਿਹਾ ਯਾਰ ਆਹ ਕਿਵੇਂ ਖਿੰਡਿਆ ਪਿਆ। ਮੈਂ ਉੱਪਰ ਮਾਰੀ ਜੀ ਝਾਤੀ, ਉੱਪਰੋਂ ਸਾਰੀ ਪੀਓਪੀ ਥੱਲੇ। ਥੋੜਾ ਜਿਹਾ ਅੱਗੇ ਆਇਆ ਮੈਂ, ਰਸੋਈ ਤੇ ਲਾਈਟ ਜਗਾਈ ਜੀ, ਮੈਂ ਮੇਰੇ ਹੋਸ਼ ਹੀ ਉੱਡ ਗਏ ਜੀ ਇਹ ਘਰੇ।
ਸਾਨੂੰ ਤਾਂ ਐਂ ਸੀ ਸਿਲੰਡਰ ਫਟ ਗਿਆ ਕਿਤੇ।
ਮੈਨੂੰ ਮੈਨੂੰ ਇਦਾਂ ਸੀ ਵੀ ਸਿਲੰਡਰ ਫਟਿਆ, ਕਿਉਂਕਿ ਰਸੋਈ ਦੇ ਡੱਬੇ ਡੁੱਬੇ ਜੇ ਸਾਰੇ ਆਏ। ਸਿਲੰਡਰ ਸਭ ਤੋਂ ਪਹਿਲਾਂ ਜੀ ਅਸੀਂ ਸਿਲੰਡਰ ਬੰਦ ਕਰਕੇ ਬਾਹਰ ਕੱਢੇ। ਜਦੋਂ ਥੋੜਾ ਗਾਂਹ ਪਰੇ ਇੱਥੇ ਦੇਖਿਆ ਜੀ, ਇੱਥੇ ਮੇਰਾ ਬਹੁਤ ਵੱਡਾ ਮੰਦਿਰ ਸੀਗਾ ਜੀ, ਜੋ ਕਿ ਜਮਾਂ ਹੀ ਦੇਖ ਲਓ ਤੁਹਾਡੇ ਸਾਹਮਣੇ ਆ, ਕੁਝ ਵੀ ਹੈ ਨਹੀਂ ਆ।
ਕੀ ਲੱਗਦਾ ਜੀ ਇਹ ਫਿਰ ਕਿਸ ਤਰ੍ਹਾਂ ਹੋਇਆ ਹਾਦਸਾ?
ਤੁਸੀਂ ਦੇਖ ਲਓ ਜੀ ਆਪਦੇ ਹਿਸਾਬ ਨਾਲ ਕਿਵੇਂ ਲੱਗਦਾ।
ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ?
ਸਰ, ਘਰ ਬੰਦਾ ਬਹੁਤ ਮੁਸ਼ਕਿਲ ਨਾਲ ਬਣਾਉਂਦਾ।
ਨਹੀਂ, ਸ਼ੱਕ ਕਿਸੇ ਦੇ ਉੱਤੇ ਹੋਵੇ ਤੁਹਾਨੂੰ? ਵਰਧਮਾਨ ਚੌਂਕੀ ਤੁਸੀਂ ਕੰਪਲੇਂਟ ਕੀਤੀ ਤੇ ਉੱਥੋਂ ਪੁਲਿਸ ਵਾਲੇ ਕੋਈ ਆਏ?
ਆ ਰਿਹਾ ਜੀ, ਉਹਨਾਂ ਨਾਲ ਗੱਲ ਹੋ ਗਈ, ਆ ਰਿਹਾ।
ਅੱਛਾ, ਤੇ ਕੀ ਇਹ ਬਲਾਸਟ ਹੋਇਆ ਜਾਂ?
ਮੈंने ਬੈਂਕ ਤੋਂ ਲੋਨ ਲੈ ਕੇ ਘਰ ਬਣਾਇਆ ਜੀ ਇਹ।
ਠੀਕ।
ਬੜੀ ਮੁਸ਼ਕਿਲ ਨਾਲ ਜਿਹੜੀ ਕਿ ਬੰਦਾ ਘਰ ਬਣਾਉਂਦਾ ਹੈ, ਬੜੇ ਚਾਵਾਂ ਨਾਲ।
ਭੇਦ ਭਰੇ ਹਾਲਾਤਾਂ 'ਚ ਨੁਕਸਾਨ ਹੋਇਆ ਤੁਹਾਡਾ, ਕਹਿ ਸਕਦੇ ਹਾਂ ਆਪਾਂ, ਸ਼ੱਕੀ ਹਾਲਾਤਾਂ 'ਚ ਹੋਇਆ।
ਕੁਝ ਨਹੀਂ ਕਹਿ ਸਕਦਾ ਸਰ ਮੈਂ, ਕਿਉਂਕਿ ਮੈਂ ਇਸ ਟਾਈਮ ਬਹੁਤ ਪਰੇਸ਼ਾਨ ਹਾਂ।
ਜਿਸ ਤਰ੍ਹਾਂ ਦੇ ਦੇਖਿਆ ਜਾਵੇ ਤੇ ਮੰਦਿਰ ਤੋਂ ਇਲਾਵਾ ਇੱਥੇ ਕੀ ਕੁਝ ਪਿਆ ਸੀ ਸਮਾਨ?
ਸਰ, ਮੰਦਿਰ ਬਹੁਤ ਵੱਡਾ ਮੰਦਿਰ ਸੀ।
ਜੀ।
ਜਾਣੀ ਕਿ ਮੂਰਤੀਆਂ ਦੇਵੀ ਦੇਵਤਿਆਂ ਦੀਆਂ ਬਹੁਤ ਸੀ, ਬਾਲਾ ਜੀ ਸਥਾਪਿਤ ਕਰਾਏ ਹੋਏ ਸੀ ਅਸੀਂ ਬਕਾਇਦਾ ਇੱਥੇ।
ਜੀ ਜੀ।
ਹੁਣ ਕੁਝ ਵੀ ਨਹੀਂ ਆ। ਬਾਕੀ ਤੁਸੀਂ ਸਾਹਮਣੇ ਹੈ ਤੁਹਾਡੇ, ਤੁਸੀਂ ਦੇਖ ਸਕਦੇ ਹੋ, ਨਾ ਕੋਈ ਰਸੋਈ ਦੇ ਵਿੱਚ ਹੈ, ਨਾ ਇੱਧਰ ਹੈ, ਸਾਰੇ ਕਮਰਿਆਂ ਦੇ ਵਿੱਚ ਬੈਕ ਸਾਈਡ। ਮਗਰ ਸਮਝ ਨਹੀਂ ਆ ਰਹੀ ਵੀ ਜੇ ਬਲਾਸਟ ਹੁੰਦਾ ਤਾਂ ਬਲਾਸਟ ਦੇ ਨਾਲ ਹੀ ਪੀਓਪੀ ਥੱਲੇ ਹੁੰਦੀ ਹੈ, ਬਲਾਸਟ ਦਾ ਕੋਈ ਨਾਮ ਦਿਖ ਨਹੀਂ ਰਿਹਾ ਵੀ ਸਿਲੰਡਰ।
ਗੁੰਮ ਹੋ ਗਿਆ ਨਾ, ਗੁੰਮ ਕਰਕੇ।
ਕੈਮਰੇ ਚੈੱਕ ਕੀਤੇ ਤੁਸੀਂ, ਕੁਛ ਆਇਆ ਉਹਦੇ?
ਕੈਮਰੇ ਬੰਦ ਪਏ ਆ ਜੀ, ਕੈਮਰੇ ਬੰਦ ਕਰਕੇ ਹੀ ਮੈंने ਫੋਨ ਕਰਿਆ ਸੀ ਸਰ। ਮੈਂ ਆਉਣਾ ਹੀ ਨਹੀਂ ਸੀ, ਮੈਂ ਆਉਣਾ ਹੀ ਇੱਥੇ ਰਾਤ ਨੂੰ ਸੀ ਸਰ, ਮੈਂ ਆਉਣਾ ਹੀ ਨੌ ਵਜੇ ਸੀਗਾ।
ਉਸੇ ਕਰਕੇ ਆਏ ਸੀ ਇੱਥੇ।
ਮੈਂ ਕਿਹਾ ਰਾਤ ਨੂੰ ਰੋਟੀ ਖਾ ਕੇ ਮੰਮਾ ਕੋਲੋਂ ਆ ਕੇ ਸੋ ਜਾਊਂਗਾ। ਕੈਮਰੇ ਚੱਲ ਨਹੀਂ ਰਹੇ। ਮੈंने ਪੜੋਸੀਆਂ ਨੂੰ ਫੋਨ ਕਰਿਆ, ਮੈਂ ਕਿਹਾ ਦੇਖੀ ਕੈਮਰੇ ਨਹੀਂ ਚੱਲ ਰਹੇ ਯਾਰ, ਕੀ ਚੱਕਰ ਹੈ?
ਉਹਦੀ ਚਿੱਪ ਦੇਖਣੀ ਕੱਢ ਕੇ।
ਉਹਨੇ ਆ ਕੇ ਮੈਨੂੰ, ਉਹਨੇ ਲਮਕਦਾ ਦੇਖ ਕੇ ਮੈਨੂੰ ਉਹਨੇ ਕਿਹਾ ਵੀ ਯਾਰ ਲੱਗਦਾ ਵੀ ਆਪਣਾ ਕੈ- ਆਪਣੇ ਕੈਮਰੇ ਸੱਟ ਫੇਟ ਮਾਰੀ ਵੀ ਹੈ। ਮੈਂ ਨਾਲ ਦੀ ਨਾਲ ਵਰਧਮਾਨ ਚੌਂਕੀ 'ਚ ਕਾਲ ਕਰੀ, ਮੈਂ ਕਹੀ ਮੇਰੇ ਘਰ ਦੇ ਵਿੱਚ ਲੱਗਦਾ ਕੈਮਰੇ ਕੁਮਰੇ ਤੇ ਸੱਟਾਂ ਸੁੱਟਾਂ ਮਾਰ ਕੇ ਗਏ ਆ।
ਹਾਂ ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਇੱਥੇ ਪਹੁੰਚੇ ਹੋ, ਕੀ ਕਾਰਨ?
ਮੈਂ ਸ਼ਿਵ ਜੋਸ਼ੀ ਜੀ, ਉਪ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦ ਤੋਂ ਜੀ। ਸਾਡੇ ਰਿਸ਼ਤੇਦਾਰ ਹੈ ਮੁੰਡਾ, ਮੇਰਾ ਭਰਾ ਹੈ, ਮਾਸੀ ਦਾ ਮੁੰਡਾ ਜੀ ਰਾਜਗੁਰੂ। ਜਦੋਂ ਅਸੀਂ ਆ ਕੇ ਇੱਥੇ ਦੇਖਿਆ, ਘਰ ਖੋਲਿਆ ਤੇ ਇਹਦੇ ਵਿੱਚ ਪੂਰਾ ਧੂੰਆਂ ਧਾਰ ਤੇ ਬੁਰਾ ਹਾਲ, ਪੂਰੀ ਯਾਨੀ ਕਿ ਕੋਠੀ ਮੱਚ ਚੁੱਕੀ ਹੈ, ਅੰਦਰੋਂ ਮਿੱਟੀ ਹੋ ਚੁੱਕੀ ਹੈ ਜੀ।
ਸਰ
ਕੀ ਕਿੰਨਾ ਕੁ ਨੁਕਸਾਨ ਹੋਇਆ?
ਦੇਖੋ ਜੀ, ਜੋ ਵੀ ਨੁਕਸਾਨ ਤਾਂ ਹੁਣ ਸਾਰੇ ਹੀ ਹੋ ਗਏ ਜੀ, ਪੀਓਪੀ, ਅੱਗ, ਪੱਖੇ, ਟੂਬਾਂ ਸਭ ਪਿੰਗਲ ਕੇ ਥੱਲੇ ਡਿੱਗ ਪਈਆਂ। ਹੁਣ ਆਏ ਜਦੋਂ ਅਸੀਂ ਖੋਲਿਆ, ਸਾਨੂੰ ਐ ਲੱਗਾ ਕਿ ਸਿਲੰਡਰ ਫਟ ਗਿਆ। ਜਦੋਂ ਅਸੀਂ ਦੇਖਿਆ ਧਿਆਨ ਨਾਲ ਕਿ ਧੂੰਆਂ ਹੀ ਆ ਰਿਹਾ। ਫਿਰ ਅਸੀਂ ਜਦੋਂ ਜਾ ਕੇ ਪਹਿਲਾਂ ਤਾਂ ਸਿਲੰਡਰ ਲਾਏ, ਦੋ ਸਿਲੰਡਰ ਪਏ ਸੀ ਅੰਦਰ ਤੇ ਦੋਨਾਂ ਨੂੰ ਸਿਲੰਡਰ ਨੂੰ ਬਾਹਰ ਕੱਢਿਆ। ਉਸ ਤੋਂ ਬਾਅਦ ਦੇਖਿਆ ਕਿ ਇਹਦਾ ਸਾਰਾ ਫਿਟਿੰਗ ਫੂਟਿੰਗ ਸਾਰੀ ਹੀ ਮੱਚ ਗਈ ਅੰਦਰੋਂ।
ਸਰ, ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਕੁਝ ਵੀ ਕਹਿ ਸਕਦੇ ਹਾਂ ਦੇਖੋ ਜੀ, ਕਿਉਂਕਿ ਇਹਨਾਂ ਨੇ ਮੰਦਰ ਵੀ ਸੀਗਾ ਅੰਦਰ। ਕੈ- ਕੈਮਰੇ ਦੇਖਣ, ਕੈਮਰੇ ਤੋਂ ਦੇਖੇ ਤੋਂ ਹੀ ਪਤਾ ਲੱਗੂਗਾ, ਕਿਉਂਕਿ ਕੈਮਰੇ ਦੀ ਜਿਹੜੀ ਫਿਟਿੰਗ ਉਹ ਸਾਰੀ ਮੱਚ ਚੁੱਕੀ ਹੈ।
ਕੈਮਰੇ ਦੇਖਣ ਆਏ ਸੀ।
ਹੁਣ ਉਹਦੀ ਚਿੱਪ ਕੱਢ ਕੇ ਹੀ ਪਤਾ ਲੱਗੂਗਾ ਕਿ ਇਹਦੇ ਵਿੱਚ ਕੀ।
ਲੱਗਦਾ ਭੇਦ ਭਰੇ ਹਾਲਾਤਾਂ 'ਚ ਲੱਗੀ ਆ।
ਹਾਂ, ਪਲੇਟ ਹਾਲਾਤਾਂ 'ਚ ਹੀ ਲੱਗ ਰਿਹਾ ਜੀ।